ਆ ਕਿੱਧਰ ਆਉਂਦਾ ਸ਼ੋਰ ਜਿਹਾ? ਆਪਾਂ ਨੂੰ ਰੋਡਾ ਲੱਗੂ ਮੈਨੂੰ ਲੱਗਦਾ ਅੱਜ। ਪਾਸੇ ਮੂੰਹ ਕਰ ਲਾ।
ਕਿਵੇਂ ਆ ਤਾਇਆ?
ਠੀਕ ਹੈ, ਹੋਰ ਸ਼ੇਰਾ?
ਦਮ ਦੁਮ ਲੈ ਲੈ ਕਰ, ਬਾਹਲੀ ਗਰਮੀ ਐ।
ਦਮ ਲੈਣਾ, ਮੈਂ ਤਾਂ ਜਮਾਤ ਜੀ ਦੇਖਣ ਆਇਆ ਸੀ ਤੇ ਜਾਣਾ ਹੈਗਾ। ਤੂੰ ਵੀ ਜਾ, ਬਾਹਲੀ ਗਰਮੀ ਹੈ।
ਮੈਂ ਤਾਂ ਤੇਰੇ ਕੋਲੇ ਆਇਆ ਸੀਗਾ, ਮੈਂ ਤਾਂ ਨੀਰਾ ਜਿਹਾ ਲੈ ਕੇ ਜਾਣਾ ਹੈਗਾ, ਮੱਝ ਸੂਈ ਅੱਜ।
ਮੇਰੇ ਕੋਲੇ ਕਿਵੇਂ? ਮੱਝ ਸੂਈ ਹੈ?
ਹਾਂ।
ਇੰਨੀਆਂ ਕਿੰਨੀਆਂ ਕੁ ਰੱਖੀ ਬੈਠਾ ਹੈ?
ਮੱਝ ਤਾਂ ਇੱਕ ਹੀ ਹੈ ਮੇਰੇ ਕੋਲੇ।
ਇੱਕੋ ਹੀ ਹੈਗੀ?
ਹਾਂ।
ਕਦੋਂ ਸੂਈ ਹੈ?
ਅੱਜ ਹੀ ਸੂਈ ਹੈ।
ਅੱਜ ਸੂਈ ਹੈ?
ਹਾਂ।
ਨੀਰਾ ਤਾਂ ਸ਼ੇਰਾ ਤੂੰ ਲੈ ਜਾ।
ਹਾਂ।
ਆ ਜਾ। ਤੇ ਨਾ ਪਰਸੋਂ ਚੌਥੇ ਸੂਈ ਸੀ।
ਪਰਸੋਂ ਚੌਥੇ? ਨਾ।
ਉਹ ਉਹਨਾਂ ਨੇ ਰਣਜੀਤ ਕੋਲ ਲੈ ਕੇ ਆਉਂਦੇ ਵੀ ਤੂੰ ਉਹਨਾਂ ਨੂੰ ਆਵੇ ਕਿ ਮੱਝ ਸੂਈ ਹੈ ਸਾਡੀ। ਤੇ 7-8 ਦਿਨ ਹੋ ਗਏ ਤੇ ਘੁੱਗੇ ਕਿਉਂ ਵੱਢੀ ਜਾਂਦਾ ਕਿ ਸਾਡੀ ਮੈਂਸ ਸੂਈ ਆ। ਇਹੋ ਜਿਹੀ ਮੈਂਸ ਕਿਹੜੀ ਸਾਡੀ ਰੋਜ਼ ਹੀ ਸੂ ਪੈਂਦੀ ਯਾਰ। ਮੈਂਸ ਤਾਂ 10 ਮਹੀਨੇ ਸੂੰਦੀ ਹੁੰਦੀ ਹੈ।
ਮੈਂ ਤਾਂ ਅੱਜ ਹੀ ਸੂਈ ਹੈ ਮੱਝ।
7-8 ਦਿਨ ਹੋ ਗਏ, ਉਹਦੇ ਤੂੰ ਘੁੱਗੇ ਕਿਉਂ ਲੈ ਗਿਆ, ਉਹਦੇ ਵੀ ਆਵੇ ਸਾਡੀ ਮੈਂਸ ਸੂਈ ਹੈ।
ਨਾ ਨਾ ਤਾਇਆ, ਅੱਜ ਹੀ ਸੂਈ ਹੈ।
ਇਹੋ ਜਿਹੀ ਮੈਂਸ ਕਿਹੜੀ ਜਿਹੜੀ ਰੋਜ਼ ਹੀ ਸੂ ਪੈਂਦੀ ਹੈਗੀ ਆ।
ਨਾ ਨਾ।
ਮੈਂਸ ਤਾਂ 10 ਮਹੀਨੇ ਸੂੰਦੀ ਹੁੰਦੀ ਹੈ।
ਅੱਜ ਹੀ ਸੂਈ ਹੈ ਮੱਝ ਤਾਂ।
ਪਰ ਨੀਰਾ ਤਾਂ ਤੂੰ ਲੈ ਜਾ, ਮੈਂ ਤੈਨੂੰ ਆਇਆ ਨਾ।
ਠੀਕ।
ਪਰ ਇੰਨੀ ਬੇਸ਼ਰਮੀ ਨਾ ਧਾਰੋ, ਰੋਜ਼ ਮੰਗਵੇਂ ਨੀਰੇ ਨਾਲ ਨਹੀਂ 12 ਲੀਟਰ ਦਿੰਦੀ। ਤੇ ਤੁਹਾਡੇ ਆਪਦੇ ਵਾਹਣ, ਤੁਸੀਂ ਆਪ ਤਾਂ ਬੀਜਿਆ ਨਹੀਂ।
ਉਹ ਕਰੰਟ ਹੋ ਗਈ, ਬੀਜਿਆ ਸੀਗਾ।
ਨਹੀਂ, ਕਰੰਟ ਕਾਹਨੂੰ, ਬੀਜ ਤੇ ਪੈਸੇ ਲੱਗਦੇ ਆ ਸ਼ੇਰਾ। ਨੀਰਾ ਤਾਂ ਸ਼ੇਰਾ ਤੂੰ ਲੈ ਜਾ, ਪਰ ਮੈਨੂੰ ਵਪਾਰੀ ਦਾ ਨੰਬਰ ਦੇ।
ਨਾ ਤਾਇਆ, ਅਸੀਂ ਮੱਝ ਵੇਚਣੀ, ਰਵੇ ਦੀ ਆ ਉਹ।
ਉਹ ਮੈਂ ਤੁਹਾਡੀ ਮੈਂਸ ਦੀ ਗੱਲ ਨਹੀਂ ਕਰਦਾ, ਅਸੀਂ ਆਪਦੀਆਂ ਵੇਚ ਦਿੰਦੇ ਆ। ਤੇ ਤੂੰ ਨੀਰਾ ਲੈ ਜਾਇਆ ਕਰੀਂ ਵੱਢ ਕੇ ਤੇ ਸਾਨੂੰ 2 ਕਿਲੋ ਦੁੱਧ ਦੇ ਜਾਇਆ ਕਰੀਂ। ਉਹ ਨਾਲੇ ਹੋ ਬੀਜਿਆ ਪਿਆ, ਜਿੰਨਾ ਮਰਜ਼ੀ ਵੱਢ ਕੇ ਲੈ ਜਾਇਆ ਕਰੀਂ, ਮੈਂ ਤੈਨੂੰ ਆਇਆ ਨਾ।
ਕੋਈ ਨੀ ਤਾਇਆ, ਫਿਰ ਐਂ ਕਰੀਂ, ਉਹਨੂੰ ਪਾਣੀ ਲਾ ਦੀਂ, ਸੁੱਕਿਆ ਜਿਹਾ ਪਿਆ ਹੈ, ਤੇ ਮੈਂ ਉਹਦੇ ਬਾਰੇ ਰਾਏ ਕਰ ਲੂੰ ਘਰੇ ਜਾ ਕੇ, ਹੈਂ।
ਹਾਂ, ਆਪਦੀ ਮਾਂ ਨਾਲ ਰਾਏ ਕਰ ਲਈਂ, ਉਹ ਬਹੁਤ ਸਿਆਣੀ ਹੈਗੀ।
ਹਨਾ, ਠੀਕ ਹੈ। ਕੋਈ ਨਹੀਂ, ਕੋਈ ਨਹੀਂ, ਮੈਂ ਰਾਏ ਕਰ ਲੂੰਗਾ ਤੇ ਤੈਨੂੰ ਦੱਸ।
ਜਾਂ ਤੁਹਾਡੇ ਵਾਲੀ ਸਾਡੇ ਘਰੇ ਬੰਨ੍ਹ ਜਿਓ ਮੈਂਸ, ਨਾਲੇ ਨੀਰਾ ਕੁਤਰ ਕੇ ਪਾ ਦਿਆ ਕਰੂ ਤੇ ਤੇਰੀ ਮਾਂ ਚੋ ਕੇ ਲੈ ਜਾਇਆ ਕਰੂ ਕੱਲਾ।
ਕੋਈ ਨੀ ਤਾਇਆ, ਆਪਣਾ ਕਿਹੜਾ ਕੋਈ ਵੰਡਿਆ ਗਿਆ, ਮੈਂ ਤੈਨੂੰ ਆਥਣੇ ਰਾਏ ਕਰਕੇ ਦੱਸ ਦੂੰ ਜਿਵੇਂ ਹੋਇਆ ਹੈ।
ਹਾਂ ਹਾਂ, ਕਰ ਲਈਂ, ਆਪਦੀ ਮਾਂ ਨਾਲ ਰਾਏ ਕਰ ਲਈਂ।
ਹਾਂ, ਠੀਕ ਹੈ।
ਐਡਾ ਬੇਸ਼ਰਮ ਲਾਣਾ ਯਾਰ। ਉਹ ਸ਼ੇਰਾ ਲੈ ਜਾ, ਜਾਂਦਾ ਕਾਹਨੂੰ ਐ, ਲੈ ਜਾ ਅੱਜ ਦਾ ਦਿਨ ਤਾਂ, ਚੱਲ ਕੋਈ ਨਹੀਂ।
ਉਹ ਤਾਇਆ ਜਾਂਦਾ ਨਹੀਂ, ਮੈਂ ਤਾਂ ਮੋਟਰਸਾਈਕਲ ਮੋੜ ਕੇ ਲਾਉਣਾ, ਮੈਂ ਕਿਹਾ ਤੂੰ ਬੁੜ੍ਹਾ ਬੰਦਾ ਕਿੱਥੇ ਪੰਡ ਧਰਾਏਗਾ, ਤੇ ਮੈਂ ਜਾਂਦਾ ਵਧੀਆ ਸੌਖੀ ਧਰ ਕੇ ਲੈ ਜੂੰ ਇਹ ਤੇ।
ਠੀਕ ਹੈ, ਠੀਕ ਹੈ, ਚੱਲ ਆ ਲੈ ਜਾ, ਕੋਈ ਨਹੀਂ। ਐਡਾ ਤਾਂ ਬੇਸ਼ਰਮ ਬੰਦੇ ਨਹੀਂ ਦੇਖਣੇ ਯਾਰ। ਵੱਢ ਲਈਂ ਹਿਸਾਬ ਨਾਲ, ਵੱਢ ਲਈਂ, ਕੋਈ ਨਹੀਂ।
ਨਾ ਨਾ।
ਅਸੀਂ ਵਾਢਾ ਨਹੀਂ ਲਾਇਆ ਅਜੇ।
ਕੋਈ ਨਹੀਂ, ਕੋਈ ਨਹੀਂ, ਤੂੰ ਵਗ ਜਾ, ਮੈਂ ਆਪੇ ਉਹ ਕਰ ਲੂੰਗਾ। ਚੱਲ ਹੁਣ ਤਾਇਆ ਮੂੰਹ ਤੇ ਬੇਇੱਜ਼ਤੀ ਤਾਂ ਕਰ ਗਿਆ, ਕੱਲ੍ਹ ਨੂੰ ਤਾਂ ਇਹਨੇ ਕਿਹੜਾ ਨੀਰਾ ਦੇਣਾ। ਅੱਜ ਜਿੰਨਾ ਵੱਢੀ ਦਾ ਵੱਢ ਕੇ ਲੈ ਜਾ, ਭਾਵੇਂ ਦੀ ਜਿੰਨਾ ਬੇਤੋਂ ਨਾ ਚੱਕਿਆ ਜਾਏ, ਉਦੋਂ ਵੀ ਵੱਧ ਚੱਕ ਲਾਂਗੇ ਅੱਜ ਪੰਡ। ਦੇਖੀ ਜਾਊ, ਕੁਛ ਨਹੀਂ ਹੁੰਦਾ, ਕੱਲ੍ਹ ਨੂੰ ਤਾਂ ਇਹਨੇ ਆਉਣ ਨਹੀਂ ਦੇਣਾ। ਐ ਨਹੀਂ ਵੀ ਗਾਹਾਂ ਦੀ ਕੱਸੀ ਦਾ ਪਾਣੀ ਵਾਧੂ ਫਿਰਦਾ ਵੀ ਲਾ ਕੇ ਸੁੱਕਦੀ ਜਾਂਦੀ ਐ, ਕੱਚਾ ਕੱਚਾ ਵਧੀਆ ਖਾ ਲੇ ਮੱਝ।